ਇੱਕ ਪੁਆਇੰਟ ਹੋ ਗਿਆ ਤੇਰਾ। ਬਾਹਰ, ਬਾਹਰ, ਹਾਂ, ਹੁਣ ਆਊਗਾ ਬਾਹਰ, ਆਊਗਾ, ਆਊਗਾ ਬਾਹਰ, ਆਊਗਾ। ਇਹ ਮੌਕਾ ਬੰਦੇ ਉਹ ਸਾਹਿਬ।
ਗੁਰਪ੍ਰੀਤ। ਹਾਂਜੀ, ਹਾਂਜੀ।
ਬਗਲ ਭਰ ਕੇ ਬਾਹਰ ਜਾਊਗਾ ਇਹ। ਜਾ, ਜਾ। ਛੁੱਟ ਗਈ ਮੇਰੀ ਵਾਰੀ। ਬਗਲ ਭਰ ਇਹਦੀ।
ਸਕੋਰ ਆ ਤੇ ਆਖਰੀ 5 ਸੈਕਿੰਡ ਦਾ ਸਮਾਂ ਬਾਕੀ ਹੈ। ਬਹੁਤ ਵਧੀਆ ਵੀ, ਧਾਕ ਮਾਰਨ ਦੀ ਕੋਸ਼ਿਸ਼ ਲੇਕਿਨ ਨਾਕਾਮਯਾਬ ਰਿਹਾ। ਸਲਿੱਪ। ਹਾਂਜੀ, ਜੇਤੂ ਰਿਹਾ ਪਰਮਿੰਦਰ ਯਾਦਵ ਰੋਪੜ, ਕੁਆਟਰ ਫਾਈਨਲ 'ਚ ਪ੍ਰਵੇਸ਼ ਕੀਤਾ। ਹਾਂਜੀ, ਅਗਲੀ ਕੁਸ਼ਤੀ 65 ਕਿਲੋ।
ਭਾਈ, ਇੱਧਰ ਦੇਖੋ।
ਇੱਕ ਮਿੰਟ ਰੁਕਣਾ ਭਾਜੀ ਸਾਰਿਆਂ ਨੇ, ਪਲੀਜ਼। ਭਾਜੀ, ਇੱਧਰ ਦੇਖਿਓ ਸਾਰੇ। ਇੱਧਰ ਦੇਖਣਾ ਸਾਰਿਆਂ ਨੇ। ਹਾਂਜੀ, ਇੱਧਰ ਦੇਖਿਓ।
108 ਸੰਤ ਬਾਬਾ ਹਰੀ ਸਿੰਘ ਜੀ ਨੈਕੀ ਵਾਲੇ ਦੇ ਡੇਰੇ ਨੂੰ ਮਾਣ ਆ। ਇੱਥੇ ਸਾਡੇ ਹਿੰਦੁਸਤਾਨ ਦੇ ਜਿਹਨਾਂ ਨੇ ਭਲਵਾਨਾਂ ਨੇ ਮੈਡਲ ਓਲੰਪਿਕ ਜਿੱਤੇ ਆ, ਉਹ ਸਾਰੇ ਹੀ ਸਾਡੇ ਮੰਦਰ ਦੇ ਵਿੱਚ ਆ ਚੁੱਕੇ ਆ। ਸੋ ਇਹ ਬੜੀ ਮਾਣ ਵਾਲੀ ਗੱਲ ਹੈ ਤੇ ਇਹੀ ਇੱਕ ਇੰਡੀਆ ਦਾ ਇੱਕ ਟੂਰਨਾਮੈਂਟ ਹੈ ਜਿਹੜਾ 83 ਤੋਂ ਸ਼ੁਰੂ ਹੋ ਕੇ ਅੱਜ ਤਾਈਂ ਚੱਲਦਾ ਆ ਰਿਹਾ। ਤੇ ਬਹੁਤ ਬੜੇ ਬੜੇ ਕੰਪੀਟੀਸ਼ਨ ਸ਼ੁਰੂ ਹੁੰਦੇ ਆ, ਉਹ 4 ਸਾਲ ਚੱਲ ਕੇ, 10 ਸਾਲ ਚੱਲ ਕੇ ਖਤਮ ਹੋ ਜਾਂਦੇ, ਲੇਕਿਨ ਇਹ ਜਿਹੜਾ ਆ ਕੰਪੀਟੀਸ਼ਨ, ਇਹ 1983 ਦਾ ਸ਼ੁਰੂ ਹੋ ਕੇ ਹੁਣ ਤੱਕ ਲਗਾਤਾਰ 2025 ਦੇ ਵਿੱਚ ਅੱਜ ਦਾਖਲ ਹੋ ਗਿਆ।
ਬਹੁਤ ਬੜੀ ਗੱਲ ਆ ਇੱਕ ਡੇਰੇ ਨੂੰ ਇਦਾਂ ਦੇ ਕੰਪੀਟੀਸ਼ਨ ਕਰਾਉਣਾ ਜਿਹੜਾ ਬਹੁਤ ਬੜੀ ਗੱਲ ਆ। ਹਿੰਦੁਸਤਾਨ ਦੀ ਸਾਰੀ ਫੈਡਰੇਸ਼ਨ ਕਿਸੇ ਸਮੇਂ 'ਚ ਇੱਥੇ ਆਉਂਦੀ ਸੀ ਤੇ ਜਿਹੜੇ ਕੈਂਪਰ ਹੁੰਦੇ ਸੀ, ਗੱਡੀ ਭਰ ਕੇ ਕੈਂਪਰਾਂ ਦੀ ਆਉਂਦੀ ਸੀ, ਇੰਨੇ ਨੈਸ਼ਨਲ ਦੇ ਵਧੀਆ ਐਥਲੀਟ ਹੁੰਦੇ ਸੀ, ਪਹਿਲੇ 4 ਨੰਬਰ ਤੱਕ ਇੱਥੇ ਕੰਪਨੀ ਲੜਦੇ ਰਹੇ ਆ। ਸੋ ਬਹੁਤ ਹੀ ਮਜ਼ੇਦਾਰ ਕੁਸ਼ਤੀ ਚੱਲ ਰਹੀ ਤੁਹਾਡੇ ਸਾਹਮਣੇ, ਕਿਉਂਕਿ ਅਟੈਕ ਵੀ ਕਰਨਾ ਸੌਖਾ ਨਹੀਂ ਹੁੰਦਾ, ਲੇਕਿਨ ਅਟੈਕ ਕਰਨ ਵਾਲੇ ਤੇ ਤੁਹਾਡੀ ਵਾਧਾ। ਹਾਂ, ਅਟੈਕ ਲਈ ਆਪਣੀ ਪਲਾਨ ਕਰਨੀ ਪੈਂਦੀ ਵੀ ਕਿੱਦਾਂ ਕਰਨਾ ਅਟੈਕ, ਖੱਬਿਓਂ ਕਰਨਾ ਕਿ ਸੱਜਿਓਂ ਕਰਨਾ। ਸੋ ਜਿੰਨੇ ਵੀ ਸਾਡੇ ਟੈਕਨੀਕਲ ਅਫੀਸ਼ੀਅਲ ਆਏ ਆ, ਸਾਰਿਆਂ ਨੇ ਅੱਜ ਦਾ ਦਿਨ ਜਿਹੜਾ ਹੈ ਬਹੁਤ ਵਧੀਆ।
ਪਿੱਛੇ ਨੂੰ, ਭਾਈ, ਪਿੱਛੇ ਨੂੰ ਹੋ ਜਾ। ਓਕੇ ਪਹਿਲਵਾਨ, ਥੋੜਾ ਇੱਧਰ ਆਓ ਬਸ।
ਤੁਸੀਂ ਬਹਿ ਜਾਓ, ਨਹੀਂ ਤਾਂ ਇੱਥੇ ਹੱਥ ਮਿਲਾ ਲਓ ਸੱਜਾ, ਬਹਿ ਜਾਓ, ਬਹਿ ਜਾਓ।
ਨਹੀਂ ਨਹੀਂ, ਸਹੀ ਹੈ, ਸਹੀ। ਬੈਠ ਜਾਓ ਗੋਡਾ ਲਾ ਕੇ। ਸ਼ਾਬਾਸ਼।
ਮੈਂ ਤੇ ਨਿਆਣਿਆਂ ਦੇ ਪੈਸੇ ਨਹੀਂ ਦਿੰਦਾ, ਮੈਂ ਆਪਣੇ ਖੁਦ ਪੈਸੇ ਦੀ ਚੀਜ਼ ਬਣਾ ਲਈ।
ਨਹੀਂ, ਉਹ ਚੰਗੀ ਗੱਲ।
ਹਾਂ, ਮੈਂ ਬੱਚਿਆਂ ਤੋਂ ਨਹੀਂ ਲੈਂਦਾ।
08, 8 ਦਾ ਸਕੋਰ ਆ, 08। ਇਸ ਤੋਂ ਅਗਲੀ ਕੁਸ਼ਤੀ ਪੁਸ਼ਪਿੰਦਰ ਇੰਡੀਅਨ ਨੇਵੀ, ਰਿਤਿਕ ਮੁੱਲਾਪੁਰ। ਪੁਸ਼ਪਿੰਦਰ ਇੰਡੀਅਨ ਨੇਵੀ, ਰਿਤਿਕ ਮੁੱਲਾਪੁਰ, ਇਹ ਵੀ ਦੋਨੋਂ ਪਹਿਲਵਾਨ ਤਿਆਰ ਰਹਿਣ।
ਬਹੁਤ ਵਧੀਆ।
ਉਸ ਤੋਂ ਬਾਅਦ ਜਸਟਿਨ ਸਿੱਧੂ ਫਗਵਾੜਾ ਤੇ ਸਲਾਰ ਈਰਾਨ।
ਆਪਣੇ ਆਪਣੇ ਬੰਦਾ ਕੰਮ ਨਾ। ਚੰਗੀ ਗੱਲ ਆ। ਨਹੀਂ ਤਾਂ
ਅੱਜ ਦੀਆਂ ਇਹ ਦੋ ਦੰਗਲ ਦੀਆਂ ਦੋ ਆਖਰੀ ਕੁਸ਼ਤੀਆਂ।
ਕਰ ਲੈਂਦਾ।
ਹੁਣ ਮੈਂ ਥੋੜ੍ਹੇ ਸਿੱਖੂੰਗਾ।
ਹੂੰ, ਸਿੱਖ ਜਾਂਦਾ ਹੌਲੀ ਹੌਲੀ ਬੰਦਾ।
ਸਵਾਦ ਕੀਤਾ ਸਰਦਾਰ ਨੇ ਐਤਕੀ ਬਈ।
ਹਾਂਜੀ, ਠੀਕ, ਇੱਧਰ ਦੇਖ। ਯੈਸ।
ਫਗਵਾੜੇ ਤੋਂ ਆ ਕੁਸ਼ਤੀ।
ਉਧਰ ਪਲੱਸ ਵੀ ਹੈ ਨਾ, ਦੂਜੇ ਵੇਟ 'ਚ ਵੀ ਹੈ ਨਾ।
ਨਿਕਲਣੀ ਨਹੀਂ ਉੱਥੋਂ, ਨਿਕਲਣੀ ਨਹੀਂ, ਨਿਕਲਣੀ ਨਹੀਂ।
ਮੈਂ ਸਾਰੇ ਪਹਿਲਵਾਨ ਜਿਹੜੇ ਕੁਆਟਰ ਫਾਈਨਲ ਦੇ ਵਿੱਚ ਜਾਂ ਸੈਮੀ ਫਾਈਨਲ 'ਚ ਪਹੁੰਚੇ ਆ, ਕੱਲ੍ਹ ਨੂੰ ਫਾਈਨਲ ਮੁਕਾਬਲੇ ਆ ਉਹਨਾਂ ਦੇ। ਠੀਕ 10 ਵਜੇ ਅਸੀਂ ਕੱਲ੍ਹ ਦਾ ਕੰਪੀਟੀਸ਼ਨ ਸ਼ੁਰੂ ਕਰ ਦੇਣਾ। ਸੋ ਸਾਰੇ ਪਹਿਲਵਾਨ ਤੇ ਉਹਨਾਂ ਦੇ ਕੋਚਿਸ, ਟੈਕਨੀਕਲ ਅਫੀਸ਼ੀਅਲ ਠੀਕ ਟਾਈਮ ਤੇ ਇੱਥੇ ਪਹੁੰਚਣ ਦੀ ਜਿਹੜੀ ਆ ਕਿਰਪਾਲਤਾ ਕਰਿਓ। ਬਹੁਤ ਹੀ ਵਧੀਆ, ਇੱਕ ਪਾਸੇ ਇਰਾਨ ਦਾ ਪਹਿਲਵਾਨ, ਦੂਜੇ ਪਾਸੇ ਪੰਜਾਬ ਦਾ ਪਹਿਲਵਾਨ, ਲੇਕਿਨ ਅਜੇ ਜੂਨੀਅਰ ਵਰਗ ਦੇ ਵਿੱਚ ਹੈ। ਇਹ ਕੁਸ਼ਤੀ ਜਿਹੜੀ ਹੈ ਕੱਲ੍ਹ ਨੂੰ ਵਧੀਆ ਹੋ ਜਾਣੀ ਆ।
ਹਾਂਜੀ, ਜੇਤੂ ਰਿਹਾ ਸਾਲਾਰ ਈਰਾਨ, ਅਖਾੜਾ ਲੱਲੀਆਂ।
Photo art.
Semifinal 'ਚ ਪ੍ਰਵੇਸ਼ ਕੀਤਾ।
F ਤੇ ਫੋਟੋ।
ਹਾਂਜੀ।
ਅਜੇ ਕਲੋਜ਼ਿੰਗ ਨਾ ਕਰੋ ਜੀ, ਰਹਿੰਦਾ ਹੋਣਾ ਕੋਈ ਨਾ ਕੋਈ ਕਾਰਡ ਵਾਲਾ।
ਬੰਦਾ ਕਹਿੰਦਾ ਸਿੱਧੂ ਨਹੀਂ। ਨਹੀਂ ਕਰਦੇ ਕਲੋਜ਼।